ਉਧਰ ਦਿੱਲੀ ਐਨਸੀਆਰ ਦੇ ਵਿੱਚ ਪ੍ਰਦੂਸ਼ਣ ਤੇ ਧੁੰਦ ਦਾ ਕਹਿਰ ਜਾਰੀ ਹੈ ਲਗਾਤਾਰ, ਜਿਸ ਕਰਕੇ ਸਾਹ ਲੈਣ ਦੇ ਵਿੱਚ ਲੋਕਾਂ ਨੂੰ ਕਾਫੀ ਤਕਲੀਫ ਹੋ ਰਹੀ ਹੈ। ਦਿੱਲੀ ਦੇ ਵਿੱਚ ਪੰਦਰਾਂ ਤੋਂ ਵੱਧ ਥਾਵਾਂ ਤੇ A Q I ਪੱਧਰ ਪੰਜ ਸੌ ਨੂੰ ਪਾਰ ਕਰ ਗਿਆ ਹੈ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਨੇ। ਇਹੀ ਕਾਰਨ ਹੈ ਕਿ ਹੁਣ ਬਾਰ੍ਹਵੀਂ ਜਮਾਤ ਤੱਕ ਦੇ ਸਕੂਲਾਂ ਨੂੰ ਵੀ ਆਨਲਾਈਨ ਕਰ ਦਿੱਤਾ ਗਿਆ ਹੈ, ਆਨਲਾਈਨ ਬੱਚੇ ਪੜ੍ਹਾਈ ਕਰਨਗੇ। ਇਸ ਦੇ ਨਾਲ ਹੀ ਦਿੱਲੀ ਦੇ ਵਿੱਚ ਸਰਕਾਰੀ ਦਫ਼ਤਰਾਂ ਦਾ ਸਮਾਂ ਵੀ ਬਦਲ ਦਿੱਤਾ ਗਿਆ ਹੈ। ਤਾਂ ਤੁਹਾਨੂੰ ਪੰਜ ਤਸਵੀਰਾਂ ਦਿਖਾ ਰਹੇ ਹਾਂ। ਰਾਜਘਾਟ ਦੀ ਤਸਵੀਰ ਹੈ, ਇੰਡੀਆ ਗੇਟ ਦੀ ਤਸਵੀਰ ਤੁਹਾਡੇ ਸਾਹਮਣੇ ਹੈ, ਬੀਕਾਜੀ ਕਾਮਾ ਪਲੇਸ, ਇਹ ਸਾਰੀ ਦਿੱਲੀ ਦੀਆਂ ਇਹੋ ਜਿਹੀਆਂ ਤਸਵੀਰਾਂ ਨੇ ਜਿੱਥੋਂ ਡਰਾਉਣੀਆਂ ਤਸਵੀਰਾਂ ਇੱਕ ਤਰੀਕੇ ਦੀ ਕਹਿ ਸਕਦੇ ਹਾਂ, ਕਿਉਂਕਿ ਦੇਖ ਸਕਦੇ ਹੋ ਤੁਸੀਂ ਪੋਲਿਊਸ਼ਨ ਇੰਨਾ ਜ਼ਿਆਦਾ ਹੈ, ਦੂਰ ਦੂਰ ਤੱਕ ਜਿਹੜਾ ਹੈ ਉਹ ਦੇਖਣਾ ਕਾਫੀ ਮੁਸ਼ਕਿਲ ਹੋ ਰਿਹਾ ਹੈ। ਏਮਸ ਦੀ ਲੋਧੀ ਰੋਡ ਤੇ ਨਾਲ ਹੀ ਆਨੰਦ ਵਿਹਾਰ ਦੀ ਤਸਵੀਰ ਤੁਹਾਡੇ ਸਾਹਮਣੇ। ਛੇ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਦਿੱਲੀ ਦੇ ਕੀ ਹਾਲਾਤ ਨੇ ਇਸ ਵੇਲੇ, ਕਿਉਂਕਿ ਲੋਕਾਂ ਦਾ ਸਾਹ ਲੈਣਾ ਕਾਫੀ ਮੁਸ਼ਕਿਲ ਹੈ। ਹਸਪੀਟਲ ਦੇ ਵਿੱਚ ਲਗਾਤਾਰ ਜਿਹੜੀ ਹੈ ਮਰੀਜ਼ਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਕਿਉਂਕਿ ਜਿਨ੍ਹਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੈਗੀ ਹੈ ਉਹਨਾਂ ਨੂੰ ਇਸ ਪੋਲਿਊਸ਼ਨ ਕਰਕੇ ਖਾਸੀ ਪਰੇਸ਼ਾਨ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਇੰਡੀਆ ਗੇਟ ਦੇਖ ਸਕਦੇ ਹੋ ਤੁਸੀਂ ਕਿੰਨੀ ਧੁੰਦ ਹੈਗੀ ਹੈ। ਸਵੇਰੇ ਜਿਹੜੇ ਮਾਰਨਿੰਗ ਵਾਕ ਕਰਨ ਲਈ ਆਉਂਦੇ ਨੇ ਲੋਕੀ, ਉਹਨਾਂ ਨੂੰ ਵੀ ਫਿਲਹਾਲ ਮਨਾ ਕਰ ਦਿੱਤਾ ਗਿਆ ਹੈ ਕਿ ਉਹ ਘੱਟ ਤੋਂ ਘੱਟ ਬਾਹਰ ਨਿਕਲਣ ਤੇ ਬੱਚੇ ਤੇ ਬਜ਼ੁਰਗਾਂ ਦਾ ਵੀ ਖਾਸ ਖਿਆਲ ਰੱਖਣ ਦੀ ਜਿਹੜੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। ਵੈਸੇ ਦਿੱਲੀ ਦੇ ਵਿੱਚ GRAP ਚਾਰ ਵੀ ਲਾਗੂ ਹੈ, ਤੁਹਾਨੂੰ ਦੱਸ ਦਈਏ, ਤੇ ਕੀ ਪਤਾ ਇਸ ਕਰਕੇ ਪੋਲਿਊਸ਼ਨ ਦੇ ਵਿੱਚ ਥੋੜਾ ਘਾਟਾ ਹੋਵੇ, ਪਰ ਇਸ ਕਰਕੇ ਜਿਹੜਾ ਹੈ ਹਲੇ ਤੱਕ ਕੋਈ ਸੁਧਾਰ ਵੇਖਣ ਨੂੰ ਨਹੀਂ ਮਿਲਿਆ ਹੈ, ਸਗੋਂ ਹੋਰ ਪੋਲਿਊਸ਼ਨ ਵੱਧਦਾ ਹੀ ਜਾ ਰਿਹਾ ਹੈ। ਕਈ ਥਾਵਾਂ ਤੇ ਪੰਜ ਸੌ A Q I cross ਕਰ ਚੁੱਕਾ ਹੈ। ਹਲੇ ਤੱਕ ਇਹ ਜਾਣਕਾਰੀ ਪਹਿਲਾਂ ਕੁਝ ਦਿਨ ਪਹਿਲਾਂ ਜਿਹੜੀ ਹੈ ਚਾਰ ਸੌ ਤੱਕ ਇਹ ਲਿਮਿਟ ਸੀਗੀ, ਚਾਰ ਸੌ ਤੱਕ ਹੀ ਪਹੁੰਚ ਰਿਹਾ ਸੀਗਾ, ਪਰ ਹੁਣ ਪੰਜ ਸੌ ਵੀ ਕ੍ਰਾਸ ਕਰ ਰਿਹਾ ਹੈ A Q I। ਤਾਂ ਤੁਸੀਂ ਸਮਝ ਸਕਦੇ ਹੋ ਕਿਸ ਤਰੀਕੇ ਨਾਲ ਇਹ ਦਮ ਘੋਟੂ ਹਵਾ ਜਿਹੜੀ ਹੈ ਉਹ ਦਿੱਲੀ ਦੀ ਬਣਦੀ ਜਾ ਰਹੀ ਹੈ।